ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਗੌਰਮੈਂਟ ਕਾਲਜ ਫਾਰ ਗਰਲਸ ਲੁਧਿਆਣਾ ਦੀਆਂ ਲੜਕੀਆਂ ਤੇ ਪੰਜ- ਪੰਜਾਬ ਸਟੂਡੈਂਟਸ ਯੂਨੀਅਨ ਨਾਲ ਸੰਬੰਧਿਤ ਹੋਰ ਕੁੜੀਆਂ ਅ, ਉੱਥੋਂ ਦੀ ਗਰਾਊਂਡ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੇ ਸਥਾਨਕ ਜਿਹੜਾ ਰਾਜ ਸਭਾ ਮੈਂਬਰ ਨੇ ਸ਼੍ਰੀ ਸੰਜੀਵ ਅਰੋੜਾ ਜੀ, ਤੇ ਅੱਜ ਕੱਲ੍ਹ ਜਿਹੜੀ ਉੱਥੇ ਬਾਈ ਇਲੈਕਸ਼ਨ ਹੋ ਰਹੀ ਹੈ ਲੁਧਿਆਣਾ ਵੈਸਟ ਦੀ, ਉਹਦੇ ਲਈ ਉਹ ਉਮੀਦਵਾਰ ਨੇ। ਉਹਨਾਂ ਨੇ ਜਿਹੜੇ ਉਹ ਉੱਥੇ ਪਿੱਲਰ ਗੱਡੇ ਸੀਗੇ, ਉਹਨੂੰ ਪਾਰਕਿੰਗ ਦੇ ਵਿੱਚ ਬਦਲਣ ਲਈ ਗਰਾਊਂਡ ਨੂੰ, ਜਾਣੀ ਪਾਰਕਿੰਗ ਦੇ ਰਾਹੀਂ ਉਸ ਸਰਕਾਰੀ ਕਾਲਜ ਦੀ ਗਰਾਊਂਡ ਤੇ ਕਬਜ਼ਾ ਕੀਤਾ ਜਾ ਰਿਹਾ ਸੀ। ਉਹਨਾਂ ਕੁੜੀਆਂ ਨੇ, ਬਹਾਦਰ ਕੁੜੀਆਂ ਨੇ ਵਰ੍ਹਦੀ ਧੁੱਪ ਦੇ ਵਿੱਚ ਉਹ ਪ- ਪਿੱਲਰ ਜਿਹੜੇ ਆ ਪੱਟ ਕੇ ਸੁੱਟ ਤੇ। ਤੇ ਅ, ਅਸੀਂ ਸਮਝਦੇ ਹਾਂ ਵੀ ਸ਼ਹਿਰੀਆਂ ਨੂੰ ਚਾਹੀਦਾ ਹੈ ਵੀ ਉਹ ਪਿੱਲਰ ਇੱਥੇ ਨੇੜੇ ਬਣਾ ਦਿਸਣ, ਚੱਕ ਕੇ ਟਰੈਕਟਰ ਟਰਾਲੀਆਂ 'ਚ ਪਾ ਕੇ ਉਹਨਾਂ ਨੂੰ ਸਤਲੁਜ 'ਚ ਸਿੱਟ ਕੇ ਆਉਣਾ ਚਾਹੀਦਾ ਹੈ। ਤੇ ਜਿਹਦੇ ਤੋਂ ਇੱਕ ਨ- ਜਾਵੇ ਵੀ ਜਿਹੜੀ ਇਹੀ ਜਿਹੀ ਸਰਕਾਰ ਹੈ ਆਮ ਆਦਮ- ਆਦਮੀ ਪਾਰਟੀ ਦੀ, ਤੇ ਉਹਨਾਂ ਦੇ ਜਿਹੜੇ ਇਹੋ ਜਿਹੇ ਐਮਪੀ ਹੈ, ਉਹਨਾਂ ਨੂੰ ਵੀ ਅਸੀਂ ਇਸੇ ਤਰ੍ਹਾਂ ਉਖਾੜ ਸਿੱਟਾਂਗੇ ਜਿਵੇਂ ਅਸੀਂ ਆਹ ਪਿੱਲਰ ਉਖਾੜੇ ਹੈ। ਅਸੀਂ ਉਹਨਾਂ ਬਹਾਦਰ ਕੁੜੀਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਤੇ ਸਾਰੇ ਸ਼ਹਿਰੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਨਾਲ ਅਸੀਂ ਪਹਿਲਾਂ ਵੀ ਇੱਕ ਦਿਨ ਕਿਹਾ ਸੀਗਾ ਵੀ ਇਹ ਜਿਹੜੇ ਸਾਰੇ ਕਾਲਜ, ਸ- ਕੁੜੀਆਂ ਦਾ ਕਾਲਜ, ਮੁੰਡਿਆਂ ਦਾ ਕਾਲਜ, ਜਿਹੜਾ ਗਰਾਊਂਡ ਹੈ, ਰੱਖ ਬਾਗ ਹੈ ਤੇ ਅ, ਜਿਹੜਾ ਅ, ਆਪਣਾ ਅ, ਆਪਣੇ ਜਿਹੜਾ ਇੱਥੇ ਰੋਜ਼ ਗਾਰਡਨ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ, ਸ਼ਹਿਰ ਦੇ ਫੇਫੜੇ ਹੈ, ਇਹਨਾਂ ਫੇਫੜਿਆਂ ਨੂੰ ਬੰਦ ਨਾ ਹੋਣ ਦਿੱਤਾ ਜਾਵੇ, ਇਹਨਾਂ ਨੂੰ ਚਾਲੂ ਰੱਖਿਆ ਜਾਵੇ। ਇਸ ਤਰ੍ਹਾਂ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਬਿਲਕੁਲ ਹੀ ਰੋਕੀਆਂ ਜਾਣੀਆਂ ਚਾਹੀਦੀਆਂ ਨੇ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਇਹ ਹੈ ਕਿ <clears throat> ਮੁਲਾਜ਼ਮਾਂ ਨਾਲ ਸੰਬੰਧਿਤ ਦੋ ਫੈਸਲੇ ਕੱਲ੍ਹ ਅੱਡ ਅੱਡ ਕੋਰਟਾਂ ਦੇ ਆਏ ਆ। ਕਲਕੱਤਾ ਹਾਈ ਕੋਰਟ ਨੇ ਅ, ਕਿਹਾ ਹੈ ਕਿ ਵੀ ਜਿਹੜਾ ਪੈਨਸ਼ਨ ਹੈ ਇਹ ਬੰਦਿਆਂ ਦਾ ਲੀਗਲ ਰਾਈਟ ਹੈ, ਉਹਨਾਂ ਦਾ ਰਾਈਟ ਹੈ, ਕੋਈ ਚੈਰਿਟੀ ਨਹੀਂ, ਕੋਈ ਕਿਸੇ ਕਿਸਮ ਦਾ ਦਾਨ ਜਾਂ ਖੈਰਾਇਤ ਨਹੀਂ ਹੈਗੀ ਸਰਕਾਰਾਂ ਦੁਆਰਾ ਦਿੱਤੀ ਹੋਈ। ਤੇ ਇਸ ਦੇ ਵਿੱਚ ਇੱਕ ਦਿਨ ਦੀ ਵੀ ਦੇਰੀ ਜਿਹੜੀ ਹੈ ਪੈਨਸ਼ਨ ਦੇਣ ਦੀ, ਉਹ ਬਰਦਾਸ਼ਤ ਨਹੀਂ ਕਰੀ ਜਾਣੀ। ਤੇ ਉੱਥੇ ਹੁਗਲੀ ਚਿਨਸੁਰਾ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਹੈ, ਉੱਥੋਂ ਦੇ ਜਿਹੜੇ ਕੁਛ ਮੁਲਾਜ਼ਮ ਸੀਗੇ ਕਲਾਸ ਫੋਰ, ਉਹਨਾਂ ਨੂੰ ਇੱਕ ਸੌ ਅਠਤਾਲੀ ਜਣਿਆਂ ਨੂੰ ਪੈਨਸ਼ਨ ਕਾਫੀ ਦੇਰ ਤੋਂ ਨਹੀਂ ਸੀ ਦਿੱਤੀ ਜਾ ਰਹੀ। ਜਿਹੜਾ ਉੱਥੋਂ ਦਾ ਡਾਇਰੈਕਟੋਰੇਟ ਹੈ ਲੋਕਲ ਬਾਡੀਜ਼ ਦਾ, ਉਹ ਕਹਿੰਦਾ ਵੀ ਇਸ ਕ- ਕਾਰਪੋਰੇਸ਼ਨ ਨੇ ਸਾਡੇ ਕੋਲ ਡਾਟਾ ਨਹੀਂ ਭੇਜਿਆ ਤੇ ਉਹਨਾਂ ਦਾ ਪੋਰਟਲ ਦੇ ਵਿੱਚ ਨਾਂ ਨਹੀਂ ਆਉਂਦਾ ਤੇ ਇਸ ਕਰਕੇ ਇਹ ਹੋਇਆ ਹੋਇਆ। ਹਾਈ ਕੋਰਟ ਨੇ ਕਿਹਾ ਵੀ ਹੁਣੀ ਤੁਰੰਤ ਇਹ ਸਾਰਾ ਡਾਟਾ ਉੱਧਰ ਨੂੰ ਭੇਜਣਗੇ ਤੇ ਉਹ ਨਾਲ ਦੀ ਨਾਲ ਚਾੜ੍ਹ ਕੇ ਇਹਨਾਂ ਨੂੰ ਪੈਨਸ਼ਨ ਦੇਣਗੇ। ਪੈਨਸ਼ਨ ਦੇ ਵਿੱਚ ਇੱਕ ਦਿਨ ਦੀ ਵੀ ਦੇਰੀ ਬਰਦਾਸ਼ਤ ਕਰਨ ਯੋਗ ਨਹੀਂ, ਇਹ ਮਾਨਯੋਗ ਹਾਈ ਕੋਰਟ ਨੇ ਅੰਡਰਲਾਈਨ ਕਰਕੇ ਕਿਹਾ। ਦੂਸਰੀ ਗੱਲ ਜਿਹੜੀ ਹੈ ਉਹ ਇਹ ਹੈ ਕਿ ਸੁਪਰੀਮ ਕੋਰਟ ਦੇ ਜਿਹੜੇ ਜੱਜ ਸਾਹਿਬ ਰਿਟਾਇਰ ਹੋ ਗਏ, ਜਸਟਿਸ ਏ ਐਸ ਓਕਾ, ਉਹਨਾਂ ਨੇ ਵੀ ਬਹੁਤ ਕਮਾਲ ਦੀ ਗੱਲ ਕਹੀ ਵੀ ਜਿਹੜੀ ਮੈਟਰਨਿਟੀ ਲੀਵ ਹੈ, ਜਿਹੜੀ ਪ੍ਰਸੂਤਾ ਛੁੱਟੀ ਹੈ ਕਿਸੇ ਔਰਤ ਨੂੰ ਮਿਲਦੀ ਬੱਚਿਆਂ ਦੇ ਜਨਮ ਵੇਲੇ, ਉਹ ਉਹਦਾ ਉਹ ਵੈਸੇ ਹੀ ਅਧਿਕਾਰ ਨਹੀਂ ਹੈ, ਉਹ ਉਹਦਾ ਸੰਵਿਧਾਨਕ ਅਧਿਕਾਰ ਹੈ, ਕਿਉਂਕਿ ਸੰਵਿਧਾਨ ਜਿਹੜੀ ਹੈ ਉਹ ਸਨਮਾਨਯੋਗ ਜ਼ਿੰਦਗੀ ਜਿਉਣ ਦਾ ਅਧਿਕਾਰ ਸਾਨੂੰ ਦਿੰਦਾ ਤੇ ਔਰਤਾਂ ਦੇ ਬੱਚਿਆਂ ਨੂੰ ਜਨਮ ਦੇ ਕੇ ਉਦੋਂ ਬਾਅਦ ਉਹ ਛੁੱਟੀ ਲੈ ਕੇ ਦੁਬਾਰਾ ਡਿਊਟੀ ਜੁਆਇਨ ਕਰਨ ਲਈ ਤਾਂ ਕਿ ਰੀ-ਐਨਰਜਾਈਜ਼ ਹੋ ਜਾਣ, ਇਹ ਉਹਨਾਂ ਦਾ ਸੰਵਿਧਾਨਕ ਹੱਕ ਹੈ, ਇਹਨੂੰ ਕਿਸੇ ਵੀ ਤਰ੍ਹਾਂ ਨਾਲ ਖੋਹਿਆ ਨਹੀਂ ਜਾ ਸਕਦਾ। ਤੇ ਇਹ ਹੋਇਆ ਇਹ ਸੀਗਾ ਕਿ ਮਦਰਾਸ ਹਾਈ ਕੋਰਟ ਦੇ ਵਿੱਚ ਪਹਿਲਾਂ ਕੇਸ ਗਿਆ ਸੀ। ਉੱਥੋਂ ਦੀ ਸਰਕਾਰ ਸਰਕਾਰੀ ਸਕੂਲ ਦੀ ਇੱਕ ਟੀਚਰ ਸੀਗੀ ਜਿਸ ਨੂੰ ਇਹ ਤੀਜਾ ਬੱਚਾ ਜੰਮਣ ਤੇ ਛੁੱਟੀ ਤੋਂ ਇਨਕਾਰ ਕਰਿਆ ਜਾ ਰਿਹਾ ਸੀਗਾ। ਆਬਾਦੀ ਘਟਾਉਣ ਦੇ ਪੱਖ ਤੋਂ ਅੱਡ ਅੱਡ ਸੂਬਾ ਸਰਕਾਰਾਂ ਨੇ ਇਸ ਕਿਸਮ ਦੀਆਂ ਕੁਝ ਬੰਦਸ਼ਾਂ ਲਾਈਆਂ ਸੀਗੀਆਂ, ਪਰ ਇਹ ਬੰਦਸ਼ਾਂ ਸਰਕਾਰੀ ਹੁਕਮ ਨੇ, ਇਹ ਜਿਹੜਾ ਮੁੱਖ ਕਨਸਟੀਟਿਊਸ਼ਨਲ ਰਾਈਟ ਹੈ ਉਸ ਦੇ ਉੱਤੋਂ ਵੱਡੀਆਂ ਨਹੀਂ ਹੋ ਸਕਦੀਆਂ, ਇਸ ਕਰਕੇ ਵੀ। ਤੇ ਦੂਜਾ, ਉਸ ਟੀਚਰ ਦੀ ਦੁਬਾਰਾ ਮੈਰਿਜ ਹੋਈ ਸੀ, ਪਹਿਲਾਂ ਦੋ ਬੱਚੇ ਸੀ, ਤੀਜਾ ਬੱਚਾ ਇਹ ਹੋਇਆ ਸੀਗਾ, ਇਸ ਕਰਕੇ ਵੀ ਇਹਦਾ ਵੈਸੇ ਵੀ ਹੱਕ ਬਣਦਾ ਸੀਗਾ। ਇਹ ਦੋਏ ਗੱਲਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਉਹਨਾਂ ਨੇ ਉਹ ਸੰਬੰਧਿਤ ਅਧਿਕਾਰੀਆਂ ਨੂੰ ਕਿਹਾ ਤੇ ਹਾਈ ਕੋਰਟ ਦੇ ਫੈਸਲੇ ਨੂੰ ਰੱਦ ਕੀਤਾ ਵੀ ਉਹਨੂੰ ਤੁਰੰਤ ਉਹ ਜਿਹੜੀ ਛੁੱਟੀ ਹੈ ਮਨਜ਼ੂਰ ਕਰਕੇ ਜਿੰਨੇ ਬਣਦੇ ਲਾਭ ਹੈ ਉਹ ਉਸ ਨੂੰ ਦਿੱਤੇ ਜਾਣ। ਲਾਸਟ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਵੀ ਚੌਵੀ ਮਈ ਨੂੰ ਅਲੀਗੜ੍ਹ ਦੇ ਵਿੱਚ ਕੁਝ ਗਊ ਅਖੌਤੀ ਗਊ ਰੱਖਿਅਕਾਂ ਨੇ ਕੁਝ ਜਿਹੜੇ ਮੁੰਡੇ ਜਾ ਰਹੇ ਸੀਗੇ ਇੱਕ ਵਹੀਕਲ ਦੇ ਵਿੱਚ, ਉਹਨੂੰ ਡੇਗਤਾ ਸੀ, ਸਾੜਤਾ ਸੀ ਤੇ ਉਹਨਾਂ ਦੀ ਬੁਰੀ ਤਰ੍ਹਾਂ ਨਾਲ ਮਾਰ ਕੁਟਾਈ ਕੀਤੀ ਸੀ। ਮਾਰ ਕੁਟਾਈ ਕਰਕੇ ਉਹਨੂੰ ਪੁਲਿਸ ਨੂੰ ਦੇ ਦਿੱਤਾ ਸੀ ਤੇ ਪੁਲਿਸ ਨੇ ਵੀ ਜੱਗੋਂ ਤੇਰਵੀਂ ਕਰਦਿਆਂ ਹੋਇਆਂ ਉੱਥੇ ਦਾ ਜਿਹੜਾ ਯੂਪੀ ਦਾ ਜਿਹੜਾ ਗਊ ਹੱਤਿਆ ਵਿਰੋਧੀ ਕਾਨੂੰਨ ਹੈ ਉਸ ਦੀਆਂ ਧਾਰਾਵਾਂ ਤਿੰਨ, ਪੰਜ, ਅੱਠ ਦੇ ਤਹਿਤ ਉਹਨਾਂ ਤੇ ਮੁਕੱਦਮਾ ਦਰਜ ਕਰਤਾ ਸੀਗਾ। ਨਾਲੇ ਉਹਨਾਂ ਦੀ ਕੁਟਾਈ ਹੋ ਗਈ, ਨਾਲੇ ਮੁਕੱਦਮਾ ਦਰਜ ਹੋ ਗਿਆ। ਤੇ ਜਿਹੜਾ ਉੱਥੇ ਦੇ ਉਹ ਜੋ ਜਿਸ ਮਾਸ ਨੂੰ ਗਊ ਦਾ ਮਾਸ ਕਿਹਾ ਜਾ ਰਿਹਾ ਸੀ, ਉਹਦੇ ਸੈਂਪਲ ਉਹਨਾਂ ਨੇ ਸਰਕਾਰੀ ਲੈਬ 'ਚ ਮਥੁਰਾ ਭੇਜਤੇ ਸੀ ਤੇ ਕੱਲ੍ਹ ਉਹਦੀ ਰਿਪੋਰਟ ਆ ਗਈ। ਰਿਪੋਰਟ ਦੇ ਵਿੱਚ ਇਹ ਪਾਇਆ ਗਿਆ ਵੀ ਉਹ ਬਿਲਕੁਲ ਵੀ ਗਊ ਮਾਸ ਹੈ ਹੀ ਨਹੀਂ, ਉਹ ਮੱਝ ਦਾ ਮਾਸ ਹੈ, ਇਸ ਕਰਕੇ ਇਹ ਕੋਈ ਗੱਲ ਨਹੀਂ ਬਣਦੀ। ਹੁਣ ਸਰਕਾਰ ਇਹ ਤਾਂ ਕਹਿ ਰਹੀ ਹੈ ਵੀ ਅਸੀਂ ਇਹ ਧਾਰਾਵਾਂ ਹਟਾ ਦਿੰਦੇ ਹਾਂ ਜਿਹੜੀਆਂ ਗਊ ਹੱਤਿਆ ਵਾਲੀਆਂ ਨੇ, ਪਰ ਉਹ ਜਿਹੜੇ ਵਿਅਕਤੀਆਂ ਨੇ ਝੂਠੇ ਇਹੋ ਜਿਹੇ ਪਰਚੇ ਦਰਜ ਕਰਾਏ ਤੇ ਝੂਠਾ ਉਹਨਾਂ ਨੂੰ ਕੁੱਟਤਾ, ਪਹਿਲਾਂ ਹੀ ਸਜ਼ਾ ਵੀ ਦੇ ਦਿੱਤੀ, ਆਪ ਹੀ ਅਦਾਲਤ ਬਣ ਗਏ, ਉਹਨਾਂ ਤੇ ਵੱਡੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ। ਅਸੀਂ ਤਾਂ ਮਹਿਸੂਸ ਇਹ ਕਰਦੇ ਹਾਂ ਦੋਸਤੋ, ਬਾਰ-ਬਾਰ ਅਸੀਂ ਕਹੀ ਇਹ ਗੱਲ ਵੀ ਜਿਹੜੇ ਅੱਤਵਾਦੀ ਪਹਿਲਗਾਮ ਚ ਆਏ ਉਹਨਾਂ ਨੇ ਧਰਮ ਪੁੱਛ ਕੇ ਬੰਦੇ ਮਾਰਤੇ, ਜਾਣੀ ਉਹਨਾਂ ਦੀ ਮਨਸ਼ਾ ਭਾਰਤ ਭਰ ਦੇ ਵਿੱਚ ਹਿੰਦੂਆਂ ਤੇ ਮੁਸਲਮਾਨਾਂ 'ਚ ਫਿਰਕੂ ਫਸਾਦ ਕਰਾਉਣਾ ਸੀਗਾ। ਤੇ ਇਹ ਜਿਹੜੇ ਬੰਦੇ, ਕਿਉਂਕਿ ਉਹ ਮੁਸਲਮਾਨ ਨੇ ਜਿਹੜੇ ਉਹ ਜਿਨ੍ਹਾਂ ਨੂੰ ਕੁੱਟਿਆ ਮਾਰਿਆ, ਤੇ ਇਹ ਆਪ ਹੀ ਉਹਨਾਂ ਨੂੰ ਕੁੱਟਦੇ ਆ ਤੇ ਫਿਰ ਉਹਨਾਂ ਨੂੰ ਪੁਲਿਸਾਂ ਕੋਲ ਦਿੰਦੇ ਆ, ਤੇ ਪੁਲਿਸ ਵੀ ਬਹੁਤੀ ਵਾਰ ਉਹਨਾਂ ਦੇ ਹੱਕ 'ਚ ਖੜ੍ਹ ਜਾਂਦੀ ਹੈ ਅਖੌਤੀ ਗਊ ਰੱਖਿਅਕਾਂ ਦੇ। ਤੇ ਇਸ ਕਰਕੇ ਇਹਨਾਂ ਦਾ ਤੇ ਅੱਤਵਾਦੀਆਂ ਦਾ ਕੋਈ ਆਪਸ 'ਚ ਫਰਕ ਨਹੀਂ। ਅਸੀਂ ਸਮਝਦੇ ਹਾਂ ਵੀ ਜਿਹੜੇ ਅਜਿਹੇ ਅਖੌਤੀ ਗਊ ਰੱਖਿਅਕ ਨੇ, ਜਿਨ੍ਹਾਂ ਦਾ ਗਊ ਰੱਖਿਆ ਦੇ ਨਾਲ ਕੋਈ ਤਅੱਲਕ ਨਹੀਂ, ਜਾਂ ਤਾਂ ਉਹ ਫਿਰੌਤੀਆਂ ਕਰਦੇ ਆ ਤੇ ਜਾਂ ਫਿਰ ਆਪਣੀ ਗੁੰਡਾਗਰਦੀ ਕਰਦੇ ਆ, ਇਹਨਾਂ ਨੂੰ ਅੱਤਵਾਦੀਆਂ ਵਾਂਗ ਵਰਤਾਓ ਕਰਿਆ ਜਾਣਾ ਚਾਹੀਦਾ। ਇਹਨਾਂ ਨਾਲ ਇਹਨਾਂ ਨਾਲ ਕਿਸੇ ਵੀ ਤਰ੍ਹਾਂ ਦੀ ਉਹ ਨਹੀਂ ਹੋਣੀ ਚਾਹੀਦੀ ਰਿਆਇਤ, ਤੇ ਇਹਨਾਂ ਤੇ ਸਖਤ ਤੋਂ ਸਖਤ ਧਾਰਾਵਾਂ ਲਾਈਆਂ ਜਾਣੀਆਂ ਚਾਹੀਦੀਆਂ ਨੇ, ਕਿਉਂਕਿ ਇਹ ਦੇਸ਼ ਦੇ ਵਿੱਚ ਫਿਰਕੂ ਫਸਾਦ ਕਰਾਉਣ ਦਾ ਇੱਕ ਤਰੀਕਾ ਹੈਗਾ ਤੇ ਜਿਹੜਾ ਕਿ ਮੋਦੀ ਸਰਕਾਰ ਨੂੰ ਬੜਾ ਕਾਰਗਰ ਆਉਂਦਾ ਹੈ, ਬੀਜੇਪੀ ਦੀਆਂ ਸਰਕਾਰਾਂ ਨੂੰ ਕਾਰਗਰ ਆਉਂਦਾ ਹੈ। ਤੇ ਸਾਰੇ ਦੇਸ਼ ਦੇ ਲੋਕਾਂ ਨੂੰ, ਖਾਸ ਤੌਰ ਤੇ ਸਾਡੇ ਹਿੰਦੂ ਭੈਣਾਂ ਭਰਾਵਾਂ ਨੂੰ ਮੇਰੀ ਬੇਨਤੀ ਹੈ ਕਿ ਉਹਨਾਂ ਨੂੰ ਅਜਿਹੇ ਬੰਦਿਆਂ ਦੇ ਖਿਲਾਫ ਉਹੀ ਆਵਾਜ਼ ਉੱਠਣੀ ਚਾ ਉਠਾਉਣੀ ਚਾਹੀਦੀ ਹੈ ਜਿਹੜੀ ਜੰਮੂ ਕਸ਼ਮੀਰ ਦੇ ਲੋਕਾਂ ਨੇ ਉਹ ਅੱਤਵਾਦੀਆਂ ਦੇ ਵਿਰੁੱਧ ਉਠਾਈ ਹੈ, ਕਿਉਂਕਿ ਅੱਤਵਾਦੀ ਉਹ ਵੀ ਨੇ ਤੇ ਇਹ ਵੀ ਅੱਤਵਾਦੀ ਹੈ, ਤੇ ਸਾਨੂੰ ਇੱਕ ਆਵਾਜ਼ ਦੇ ਵਿੱਚ ਇਹਨਾਂ ਵਿਰੁੱਧ ਬੋਲਣਾ ਚਾਹੀਦਾ। ਨਾਲ ਦੀ ਨਾਲ ਇਹ ਕੱਲ੍ਹ ਅਜੇ ਕੱਲ੍ਹ ਕੱਲ੍ਹ ਏਅਰਪੋਰਟ ਆਈ ਹੈ, ਕੱਲ੍ਹ ਦਿੱਲੀ ਦੇ ਵਿੱਚ ਜਿਹੜੀ ਦਿੱਲੀ ਯੂਨੀਵਰਸਿਟੀ ਦਾ ਇੱਕ ਕੈਂਪਸ ਹੈ ਉਹਦੇ ਨੇੜੇ ਇਸੇ ਤਰ੍ਹਾਂ ਹੀ ਇੱਕ ਹੋਰ ਬੰਦੇ ਦੀ ਕੁੱਟਮਾਰ ਕਰਤੀ। ਦੁਕਾਨ ਤੇ ਬੈਠਾ ਸੀ, ਕਹਿੰਦੇ ਇਹ ਗਊ ਦਾ ਮੀਸ ਮੀਟ ਵੇਚਦਾ, ਤੇ ਕੁੱਟਮਾਰ ਕਰਨ ਤੋਂ ਬਾਅਦ ਉਹਨੂੰ ਪੁਲਿਸ ਕੋਲ ਦੇ ਦਿੱਤਾ, ਉਹ ਪੁਲਿਸ ਨੇ ਉਹਦਾ ਸੈਂਪਲ ਲੈ ਲਿਆ। ਹੁਣ ਉਹਦਾ ਸੈਂਪਲ ਕੀ ਆਉਂਦਾ ਅੱਗੇ ਗਾਹਾਂ ਨਾਲ। ਜਾਣੀ ਇਹ ਜਿਹੜੇ ਬੰਦੇ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਕੇ ਪਹਿਲਾਂ ਕੁਟਾਈ ਕਰਦੇ ਆ, ਮਤਲਬ ਜਾਂ ਮਾਰਦੇ ਆ, ਪਹਿਲਾਂ ਮਾਰੇ ਸੀ ਉੱਥੇ ਹਰਿਆਣੇ ਦੇ ਵਿੱਚ ਬੰਦੇ ਸਾੜ ਤੇ ਗੱਡੀ ਦੇ ਵਿੱਚ ਹੀ ਅੱਗ ਲਾ ਕੇ ਸਾੜਤੇ ਸੀਗੇ, ਤੇ ਪੁਲਿਸ ਉਹਨਾਂ ਦੇ ਨਾਲ ਸੀਗੀ। ਸੋ ਇਸ ਕਰਕੇ ਜਿਹੜੇ ਇੱਕ ਉਹ ਮੁੰਡਾ ਮਾਰਤਾ ਸੀਗਾ ਗੋਲੀ ਦੇ ਨਾਲ। ਸੋ ਇਹਨਾਂ ਨੂੰ ਨੱਥ ਪੈਣੀ ਬਹੁਤ ਲਾਜ਼ਮੀ ਹੈ। ਇਹ ਬਹੁਤ ਹੀ ਮਾੜੇ ਅਨਸਰ ਨੇ ਅਸਲ 'ਚ ਦੇਸ਼ ਦੇ ਵਿੱਚ, ਇਹ ਗੈਰ ਸਮਾਜੀ ਅਨਸਰ ਨੇ, ਸਮਾਜ ਵਿਰੋਧੀ ਅਨਸਰ ਨੇ। ਤੇ ਦੋਸਤੋ, ਅਗਲੀ ਗੱਲ ਤੁਹਾਡੇ ਨਾਲ ਲਾਸਟ ਜਿਹੜੀ ਕਰਨੀ ਹੈ, ਇੱਕ ਬੜੀਆਂ ਖਬਰਾਂ ਆ ਰਹੀਆਂ ਨੇ ਕੁਝ ਦਿਨਾਂ ਤੋਂ, ਭਾਰਤ ਦਾ ਜਿਹੜਾ ਨੀਤੀ ਆਯੋਗ ਹੈ ਉਹਦੇ ਜਿਹੜੇ ਸੀ ਈ ਓ ਨੇ ਉਹਨਾਂ ਨੇ ਇੱਕ ਦਿਨ ਬਿਆਨ ਜਾਰੀ ਕਰ ਦਿੱਤਾ ਵੀ ਭਾਰਤ ਜੀ ਡੀ ਪੀ ਦੇ ਖੇਤਰ ਦੇ ਵਿੱਚ ਜਾਪਾਨ ਨੂੰ ਕੱਟ ਕੇ ਹੁਣ ਚੌਥੇ ਸਥਾਨ ਤੇ ਪਹੁੰਚ ਗਿਆ। ਪਹਿਲੇ ਥਾਂ ਤੇ ਹੈਗਾ ਅਮਰੀਕਾ, ਦੂਜੇ ਤੇ ਚੀਨ, ਤੀਜੇ ਤੇ ਜਰਮਨੀ ਤੇ ਚੌਥੇ ਤੇ ਹੁਣ ਭਾਰਤ ਹੈ। ਜਾਪਾਨ ਜਿਹੜਾ ਹੈ ਉਹ ਪੰਜਵੇਂ ਤੇ ਚਲਿਆ ਗਿਆ, ਪਹਿਲਾਂ ਭਾਰਤ ਪੰਜਵੇਂ ਤੇ ਸੀਗਾ। ਬੜੀਆਂ ਇਹਦੀਆਂ ਕੱਛਾਂ ਵਜਾਈਆਂ ਜਾ ਰਹੀਆਂ ਨੇ। ਅਸਲ ਸੱਚਾਈ ਕੀ ਹੈ ਦੋਸਤੋ? ਤੇ ਜਿਹੜੀ ਭਾਰਤ ਦੀ ਇੱਕ ਵਿਅਕਤੀ ਮਗਰ ਜੀ ਡੀ ਪੀ ਹੈ ਉਹ ਜਿਹੜੀ ਹੈ ਉਹ ਸਿਰਫ ਅਠਾਸੀ ਸੌ ਅੱਸੀ ਸੌਰੀ ਅਠਾਈ ਸੌ ਅੱਸੀ ਡਾਲਰ ਹੈ ਸਾਲ ਦੀ, ਜਾਣੀ ਦੋ ਲੱਖ ਚਾਰ ਹਜ਼ਾਰ ਵੀਹ ਹਜ਼ਾਰ ਚਾਰ ਸੌ ਅਠਾਹਠ ਰੁਪਈਏ ਮਹੀਨੇ ਹੈ ਰੁਪਈਏ 'ਚ ਆਮਦਨ ਪ੍ਰਤੀ ਵਿਅਕਤੀ, ਤੇ ਜਿਹੜੀ ਜਾਪਾਨੀਆਂ ਦੀ ਹੈ ਉਹ ਤੇਤੀ ਹਜ਼ਾਰ ਨੌ ਸੌ ਡਾਲਰ ਹੈ, ਯਾਨੀ ਕਿ ਦੋ ਲੱਖ ਚਾਲੀ ਹਜ਼ਾਰ ਅੱਠ ਸੌ ਅਠਾਨਵੇਂ ਰੁਪਈਏ ਪਰ ਮੰਥ ਹੈ, ਜਿਹੜੀ ਕਿ ਸਾਡੇ ਭਾਰਤ ਨਾਲੋਂ ਗਿਆਰਾਂ ਗੁਣਾ ਦੇ ਬਰਾਬਰ ਹੈ, ਗਿਆਰਾਂ ਗੁਣਾ ਵੱਧ। ਦੂਜੀ ਗੱਲ, ਜੇ ਭਾਰਤ ਦੇ ਉੱਪਰਲੇ ਜਿਹੜੇ ਦਸ ਪਰਸੈਂਟ ਅਮੀਰ ਹੈ, ਜੇ ਉਹਨਾਂ ਦੀ ਆਮਦਨ ਨੂੰ ਵਿੱਚੋਂ ਕੱਢ ਦਈਏ ਤਾਂ ਭਾਰਤੀ ਲੋਕਾਂ ਦੀ ਆਮਦਨ ਤਾਂ ਦਸ ਹਜ਼ਾਰ ਰੁਪਈਆ ਮਹੀਨਾ ਵੀ ਨਹੀਂ ਬਣਦੀ। ਸੋ ਇਸ ਕਰਕੇ ਇਹ ਜਿਹੜੇ ਇੱਕ ਦਿਖਾਵੇ ਵਾਲੀ ਗੱਲਾਂ ਨੇ, ਇੱਕ ਗੈਰ ਬਰਾਬਰੀ ਬਹੁਤ ਹੈ ਭਾਰਤ ਦੇ ਵਿੱਚ। ਕਿਸੇ ਹੋਰ ਦੋਸਤ ਨੇ ਬਹੁਤ ਸਾਰੇ ਅੰਕੜੇ ਕੱਢ ਕੇ ਹੋਰ ਵੀ ਲਿਆਂਦੇ ਵੀ ਜਿਹੜੀਆਂ ਸਿਹਤ ਸੇਵਾਵਾਂ ਨੇ ਉਹਦੇ ਵਿੱਚ ਭਾਰਤ ਹੈ ਜਿਹੜਾ ਉਹ ਇੱਕ ਸਾਲ ਦੇ ਵਿੱਚ ਇੱਕ ਜਿਹੜਾ ਵਿਅਕਤੀ ਦੇ ਉੱਤੇ ਉਹ ਛਿਆਹਠ ਸੌ ਦੋ ਰੁਪਈਏ ਵਿਅਕਤੀ ਨੇ ਛਿਆਹਠ ਸੌ ਦੋ ਰੁਪਈਏ ਖਰਚਦਾ, ਅਤੇ ਜਾਪਾਨ ਹੈ ਜਿਹੜਾ ਸੈਂਤੀ ਹਜ਼ਾਰ ਤਿੰਨ ਲੱਖ ਅਠੱਤਰ ਹਜ਼ਾਰ ਇੱਕ ਸੌ ਉਣਾਨਵੇਂ ਰੁਪਈਏ ਖਰਚਦਾ ਸਾਲ 'ਚ। ਅਤੇ ਜਿਹੜੀ ਐਜੂਕੇਸ਼ਨ ਦੇ ਉੱਤੇ ਖਰਚ ਹੈ, ਭਾਰਤ ਜੀ ਡੀ ਪੀ ਦਾ, ਜੀ ਡੀ ਪੀ ਹੁਣ ਦੋਵਾਂ ਦੀ ਕਹਿੰਦੇ ਬਰਾਬਰ ਹੋ ਗਈ ਲਗਭਗ, ਜੀ ਡੀ ਪੀ ਦਾ ਚਾਰ ਪੁਆਇੰਟ ਛੇ ਪਰਸੈਂਟ ਖਰਚਦਾ ਭਾਰਤ, ਅਤੇ ਜਾਪਾਨ ਹੈ ਜਿਹੜਾ ਉਹ ਜੀ ਡੀ ਪੀ ਦਾ ਸੱਤ ਪੁਆਇੰਟ ਚਾਰ ਤਿੰਨ ਪਰਸੈਂਟ ਖਰਚਦਾ, ਜਾਣੀ ਤਕਰੀਬਨ ਪੌਣੇ ਦੋ ਗੁਣਾ ਦੇ ਨੇੜੇ ਤੇੜੇ ਜਾਪਾਨ ਖਰਚਦਾ ਐਜੂਕੇਸ਼ਨ ਦੇ ਉੱਤੇ। ਜਿਹੜੇ ਗ੍ਰੈਜੂਏਟ ਨੇ, ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ, ਭਾਰਤ ਦੇ ਵਿੱਚ ਜਿਹੜੇ ਹੈ ਉਹ ਉਹ ਜਿਹੜੇ ਹੈ ਸਿਰਫ ਅੱਠ ਪੁਆਇੰਟ ਇੱਕ ਪੰਜ ਪਰਸੈਂਟ ਯੂਥ ਹੈ ਜਿਹੜਾ ਉਹ ਗ੍ਰੈਜੂਏਟ ਹੈ ਭਾਰਤ ਦੇ ਵਿੱਚ, ਅਤੇ ਜਾਪਾਨ ਦੇ ਵਿੱਚ ਉਣਹੱਤਰ ਪਰਸੈਂਟ ਔਰਤਾਂ ਅਤੇ ਬਾਹਠ ਪਰਸੈਂਟ ਮਰਦ ਹੈ ਜਿਹੜੇ ਉਹ ਗ੍ਰੈਜੂਏਟ ਹੈ। ਇਸੇ ਤਰ੍ਹਾਂ ਨਾਲ ਭਾਰਤ ਦੇ ਵਿੱਚ ਸਕੂਲ ਦੇ ਵਿੱਚ ਜਿਹੜੇ ਵਿਦਿਆਰਥੀ ਨੇ, ਜਿਹੜੇ ਹਾਇਰ ਐਜੂਕੇਸ਼ਨ ਨੂੰ ਜਾਂਦੇ ਹੈ, ਯੂਨੀਵਰਸਿਟੀ ਐਜੂਕੇਸ਼ਨ 'ਚ ਪਹੁੰਚਦੇ ਹੈ, ਉਹ ਸਿਰਫ ਸਤਾਈ ਪਰਸੈਂਟ ਹੈ, ਜਾਪਾਨ ਦੇ ਵਿੱਚ ਨੜਿਨਵੇਂ ਪਰਸੈਂਟ ਹੈ। ਬੇਰੁਜ਼ਗਾਰੀ ਦੀ ਦਰ ਪੰਜਾਬ ਭਾਰਤ ਦੇ ਵਿੱਚ ਪੰਜ ਪੁਆਇੰਟ ਇੱਕ ਪਰਸੈਂਟ ਹੈ, ਜਾਪਾਨ 'ਚ ਇੱਦੋਂ ਅੱਧੀ ਦੋ ਪੁਆਇੰਟ ਪੰਜ ਪਰਸੈਂਟ ਹੈ। ਅਤੇ ਤੇਤੀ ਪਰਸੈਂਟ ਤਰਾਸੀ ਪਰਸੈਂਟ ਇੰਜੀਨੀਅਰਿੰਗ ਅਤੇ ਪੰਜਾਹ ਪਰਸੈਂਟ ਐਮ ਬੀ ਏ ਕਰੇ ਹੋਏ ਲੋਕ ਬੇਰੁਜ਼ਗਾਰ ਨੇ ਭਾਰਤ ਦੇ ਵਿੱਚ। ਸੋ ਇਸ ਕਰਕੇ ਭੁਲੇਖਾ ਪਾਊ ਅੰਕੜੇ ਦੇ ਕੇ ਕਿਹਾ ਇਹ ਜਾ ਰਿਹਾ ਵੀ ਭਾਰਤ ਤਾਂ ਤਰੱਕੀ ਦੀਆਂ ਛਾਲਾਂ ਮਾਰ ਕੇ ਕਿਤੇ ਜ਼ਿਆਦਾ ਹੀ ਵੱਡੇ ਵੱਡੇ ਖਾਲੇ ਟੱਪ ਗਿਆ, ਇਹ ਸਭ ਝੂਠ ਹੈ, ਫਰੇਬ ਹੈ, ਦਿਖਾਵਾ ਹੈ। ਇਸ ਲਈ ਅਸੀਂ ਸਮਝਦੇ ਹਾਂ ਕਿ ਲੋਕਾਂ ਨੂੰ ਅਸਲੀ ਤਸਵੀਰ ਜ਼ਰੂਰ ਪਤਾ ਲੱਗਣੀ ਚਾਹੀਦੀ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।